ਬਟ ਇਹ ਆਪਣਾ ਇੱਕ ਨਿੱਜੀ ਤਜਰਬਾ, ਮੇਰਾ ਪਰਸਨਲ ਐਕਸਪੀਰੀਅੰਸ ਹੈ ਕਿ ਆਖਿਰ ਇਹ ਹੈ ਕੀ ਆ, ਵੇਖੀ ਜਾਇਓ। ਬਹੁਤ ਜਾਣੇ ਸਟੇਟਸ ਅਪਲੋਡ ਕਰ ਰਹੇ ਆ ਜਾਂ ਕਾਫੀ ਜ਼ਿਆਦਾ ਇਦਾਂ ਕੁਝ ਕਹਿ ਰਹੇ ਆ ਵੀ ਸਾਡੇ ਗਲੇ ਨੂੰ ਆਹ ਪ੍ਰੋਬਲਮ ਹੋ ਗਈ ਆ, ਸਾਡਾ ਸਾਨੂੰ ਕਈਆਂ ਨੂੰ ਬਰੀਥਿੰਗ ਪ੍ਰੋਬਲਮ ਆ, ਕਈਆਂ ਨੂੰ ਇਹ ਆ, ਕਈਆਂ ਨੂੰ ਕੁਛ ਆ। ਮੌਸਮ ਕਰਕੇ, ਪੋਲਿਊਸ਼ਨ ਕਰਕੇ ਕਹਿ ਲਓ ਜਾਂ ਮੌਸਮ ਚੇਂਜ ਜਿਹੜਾ ਹੋ ਗਿਆ ਉਹਦੇ ਕਰਕੇ ਕਹਿ ਲਓ। ਬਟ ਇਹ ਇੱਕ ਜਿਹੜੀ ਆ ਨਿੱਜੀ ਤਜਰਬਾ ਮੇਰਾ, ਇੱਕ ਪਰਸਨਲ ਐਕਸਪੀਰੀਅੰਸ ਹੈ ਇਹਦੇ ਉੱਤੇ। ਇਹ ਹੈਗਾ ਜੁਸ਼ਾਂਦਾ। ਜੁਸ਼ਾਂਦਾ ਇੱਕ ਪੈਕਟ ਲੈ ਕੇ ਅੱਧਾ ਪੈਕਟ ਉਹਨੂੰ ਪਾਣੀ 'ਚ ਅੱਧਾ ਪੌਣਾ ਘੰਟਾ ਭਿਉਂ ਕੇ ਰੱਖਣਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਉਸ ਨੂੰ ਮਿਡ ਫਲੇਮ ਦੇ ਉੱਤੇ ਤੁਸੀਂ ਉਹਨੂੰ ਬੋਇਲਡ ਕਰਨਾ, ਮਤਲਬ ਇੱਕ ਗਲਾਸ ਦਾ ਜਦੋਂ ਅੱਧਾ ਗਲਾਸ ਰਹਿ ਜਾਣਾ ਵਾ, ਉਦੋਂ ਇਹ ਤੁਹਾਡੀ ਰੈਮੇਡੀ ਤਿਆਰ ਹੋ ਜਾਣੀ ਆ। ਦੋ ਦਿਨ ਤਿੰਨ ਦਿਨ ਲਗਾਤਾਰ ਪੀ ਲਓ, ਇੱਕ ਇੱਕ ਇਸ ਤਰ੍ਹਾਂ ਦਾ ਬੋਲ ਪੀ ਲਓ ਜਾਂ ਇਸ ਤਰ੍ਹਾਂ ਦਾ ਗਲਾਸ, ਅੱਧਾ ਗਲਾਸ ਡੇਲੀ ਪੀ ਲਓ। ਅੱਧਾ ਲੈਣਾ ਵਾ ਪੈਕਟ, ਅੱਧਾ ਅਗਲੇ ਦਿਨ ਯੂਜ਼ ਕਰ ਸਕਦੇ ਜੀ। ਤੁਹਾਨੂੰ ਉਸੇ ਲਈ ਇੰਸਟੈਂਟਲੀ ਜਿਹੜਾ ਰਿਲੀਫ।